ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਤਾਂ ਅਰਵਿੰਦ ਕੇਜਰੀਵਾਲ ਦੇ ਨਾਲੋਂ ਵੀ ਮਾੜੀ ਹੋ ਗਈ। ਲੋਕ ਸੁਣਨ ਦੇ ਲਈ ਨਹੀਂ ਪਹੁੰਚੇ, ਪੰਡਾਲ ਦੇ ਵਿੱਚ ਖਾਲੀ ਕੁਰਸੀਆਂ ਪਈਆਂ ਰਹੀਆਂ ਤੇ ਪਾਰਟੀ ਪ੍ਰਧਾਨ ਅਮਨ ਅਰੋੜਾ ਵੀ ਨਜ਼ਰ ਨਹੀਂ ਆਏ ਤੇ ਜਲਦਬਾਜ਼ੀ ਦੇ ਵਿੱਚ ਆਪਣੇ ਹੀ ਮੰਤਰੀ ਹਰਭਜਨ ਸਿੰਘ ਈਟੀਓ ਨੂੰ ਮੁੱਖ ਮਹਿਮਾਨ ਬਣਾ ਕੇ ਕੰਮ ਚੱਲਦਾ ਕੀਤਾ ਗਿਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਬੀਤੇ ਦਿਨ 10 ਅਗਸਤ ਨੂੰ ਪੰਜਾਬ ਦੇ ਵਿੱਚ ਬਾਬਾ ਬਕਾਲਾ ਸਾਹਿਬ ਦੇ ਵਿੱਚ ਪੰਜਾਬ ਦੀਆਂ ਸਾਰੀ ਸਿਆਸੀ ਧਿਰਾਂ ਦੇ ਵੱਲੋਂ ਆਪਣੇ ਆਪਣੇ ਸਿਆਸੀ ਪ੍ਰੋਗਰਾਮ ਰੱਖੇ ਗਏ ਸੀ। ਇਸੇ ਲੜੀ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ, ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਰਾਜ ਪੱਧਰੀ ਸਮਾਗਮ ਵੀ ਬਾਬਾ ਬਕਾਲਾ ਸਾਹਿਬ ਰੱਖਿਆ ਗਿਆ ਸੀ ਰੱਖੜ ਪੁੰਨਿਆ ਦੇ ਪਵਿੱਤਰ ਦਿਹਾੜੇ ਦੇ ਉੱਪਰ। ਇਸ ਨੂੰ ਲੈ ਕੇ ਪੰਜਾਬ ਸਰਕਾਰ ਨੇ ਇੱਕ ਦਿਨ ਪਹਿਲਾਂ ਯਾਨੀ ਕਿ 9 ਅਗਸਤ ਨੂੰ ਪੰਜਾਬ ਦੇ ਅਖਬਾਰਾਂ ਵਿੱਚ ਇਸ਼ਤਿਹਾਰ ਦਿੱਤਾ ਸੀ ਕਿ ਕੱਲ੍ਹ ਨੂੰ ਇਹ ਰਾਜ ਪੱਧਰੀ ਸਮਾਗਮ ਹੋਣ ਜਾ ਰਿਹਾ ਹੈ। ਪਰ ਜਿਵੇਂ ਇਹ ਸਮਾਗਮ ਸ਼ੁਰੂ ਹੁੰਦਾ ਹੈ, ਇਸ ਦੀ ਕੋਈ ਵੀ ਤਸਵੀਰ ਜਾਂ ਸ਼ਾਮ ਤੱਕ ਵੀ ਇਸ ਪ੍ਰੋਗਰਾਮ ਦੀ ਕੋਈ ਵੀ ਤਸਵੀਰ, ਕੋਈ ਵੀ ਵੀਡੀਓ, ਕੋਈ ਵੀ ਭਾਸ਼ਣ ਆਮ ਆਦਮੀ ਪਾਰਟੀ ਦੇ ਵੱਲੋਂ ਆਪਣੇ ਪੇਜ ਦੇ ਉੱਪਰ, ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ ਸਾਂਝਾ ਨਹੀਂ ਕੀਤਾ ਗਿਆ। ਜਦੋਂ ਕਿ ਦੂਸਰੇ ਪਾਸੇ ਸਾਰੇ ਸਿਆਸੀ ਦਲਾਂ ਦੇ ਵੱਲੋਂ ਆਪਣੇ ਆਪਣੇ ਪ੍ਰੋਗਰਾਮ ਲਾਈਵ ਕੀਤੇ ਗਏ ਤੇ ਹਰੇਕ ਪਾਰਟੀ ਦਾ ਪ੍ਰਧਾਨ ਉੱਥੇ ਪਹੁੰਚਿਆ ਹੋਇਆ ਸੀ। ਪਰ ਆਮ ਆਦਮੀ ਪਾਰਟੀ ਦਾ ਪ੍ਰਧਾਨ ਉੱਥੇ ਕਿਉਂ ਨਹੀਂ ਪਹੁੰਚਿਆ ਜਾਂ ਪ੍ਰੋਗਰਾਮ ਰੱਖਿਆ ਹੋਇਆ ਸੀ ਉਹ ਅਚਾਨਕ ਰੱਦ ਕਰਦੇ ਨੇ, ਜਿਵੇਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਆਪਣਾ ਪ੍ਰੋਗਰਾਮ ਅਚਾਨਕ ਰੱਦ ਕਰਨਾ ਪਿਆ। ਇਹ ਹੁਣ ਚਰਚਾ ਸਿਆਸੀ ਗਲਿਆਰਿਆਂ ਦੇ ਵਿੱਚ ਆ। ਆਖਰਕਾਰ ਇਹ ਚਰਚਾ ਸ਼ੁਰੂ ਕਿਉਂ ਹੁੰਦੀ ਆ ਕਿ ਜਦੋਂ ਇੱਕ ਪ੍ਰੋਗਰਾਮ ਸਰਕਾਰ ਰੱਖਿਆ ਗਿਆ ਤੇ ਉੱਥੇ ਮੁੱਖ ਮੰਤਰੀ ਨਹੀਂ ਪਹੁੰਚਦੇ? ਤੇ ਇੱਕ ਗੱਲ ਹੋਰ ਹੈਰਾਨੀ ਵਾਲੀ ਹੈ ਕਿ ਉਸ ਸਮੇਂ ਮੁੱਖ ਮੰਤਰੀ ਭਗਵੰਤ ਮਾਨ ਤਰਨ ਤਾਰਨ ਦੇ ਵਿੱਚ ਹੀ ਮੌਜੂਦ ਹੁੰਦੇ ਨੇ। ਅਰਵਿੰਦ ਕੇਜਰੀਵਾਲ ਜੋ ਅਕਸਰ ਪੰਜਾਬ ਦੇ 99% ਪ੍ਰੋਗਰਾਮਾਂ ਦੇ ਵਿੱਚ ਮੁੱਖ ਮਹਿਮਾਨ ਹੁੰਦੇ ਨੇ, ਉਹ ਵੀ ਤਰਨਤਾਰਨ ਵਿੱਚ ਮੌਜੂਦ ਹੁੰਦੇ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਵੀ ਤਰਨਤਾਰਨ ਦੇ ਵਿੱਚ ਮੌਜੂਦ ਹੁੰਦੇ ਨੇ। ਉੱਥੇ ਮੌਜੂਦ ਹੋਣ ਦੇ ਬਾਵਜੂਦ ਵੀ ਬਾਬਾ ਬਕਾਲਾ ਸਾਹਿਬ ਰੱਖੀ ਗਈ ਇਹ ਰਾਜ ਪੱਧਰੀ ਰੈਲੀ ਦੇ ਵਿੱਚ, ਸਮਾਗਮ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਕਿਉਂ ਨਹੀਂ ਪਹੁੰਚਦੇ? ਹੁਣ ਚਰਚਾ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕੁਰਸੀਆਂ ਖਾਲੀ ਰਹਿ ਗਈਆਂ। ਮੁੱਖ ਮੰਤਰੀ ਭਗਵੰਤ ਮਾਨ ਦੇ ਆਉਣ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਪੰਡਾਲ ਦੇ ਵਿੱਚ ਇਕੱਠ ਹੀ ਨਹੀਂ ਹੋਇਆ, ਇਸ ਕਰਕੇ ਘੰਟੀਆਂ ਖੜਕ ਗਈਆਂ, ਫੋਨ ਕਰ ਦਿੱਤੇ ਗਏ ਕਿ ਇੱਥੋਂ ਪਰਹੇਜ਼ ਕੀਤਾ ਜਾਵੇਗੀ। ਸੁਨਾਮ ਦੇ ਵਿੱਚ ਤਾਂ ਭਲਾ ਅਰਵਿੰਦ ਕੇਜਰੀਵਾਲ ਦੇ ਭਾਸ਼ਣ ਸ਼ੁਰੂ ਹੋਣ ਤੋਂ ਬਾਅਦ ਹੀ ਲੋਕਾਂ ਨੇ ਉੱਥੋਂ ਜਾਣਾ ਸ਼ੁਰੂ ਕਰ ਦਿੱਤਾ ਸੀ, ਪਰ ਬਾਬਾ ਬਕਾਲਾ ਸਾਹਿਬ ਵਿੱਚ ਤਾਂ ਹਾਲਾਤ ਇਹ ਬਣ ਗਏ ਕਿ ਲੋਕ ਆਮ ਆਦਮੀ ਪਾਰਟੀ ਦੇ ਇਸ ਰੈਲੀ ਦੇ ਵਿੱਚ ਜਾਂ ਰਾਜ ਪੱਧਰੀ ਸਮਾਗਮ ਦੇ ਵਿੱਚ ਜਾਣਾ ਹੀ ਉਹਨਾਂ ਨੇ ਪਸੰਦ ਨਹੀਂ ਕੀਤਾ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਹ ਗੱਲ ਪਤਾ ਕਿਵੇਂ ਲੱਗ ਜਾਂ ਇਹ ਰੌਲਾ ਕਿਵੇਂ ਪੈਂਦਾ ਹੈ? ਸਿਆਸੀ ਧਿਰਾਂ ਦੇ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ। ਕਾਂਗਰਸ ਪਾਰਟੀ ਦੇ ਵੱਲੋਂ ਵੀ ਜੋ ਆਪਣੇ ਫੇਸਬੁੱਕ ਹੈਂਡਲ ਦੇ ਉੱਪਰ ਇੱਕ ਤਸਵੀਰ ਸਾਂਝੀ ਕੀਤੀ ਗਈ ਹੈ ਕਿ ਦੇਖੋ ਸਾਹਮਣੇ ਪੂਰਾ ਪੰਡਾਲ ਖਾਲੀ ਪਿਆ ਹੋ ਜਾਏ। ਆਮ ਆਦਮੀ ਪਾਰਟੀ ਦੇ ਵੱਲੋਂ ਜਾਂ ਫਿਰ ਮੁੱਖ ਮੰਤਰੀ ਭਗਵੰਤ ਮਾਨ ਦੇ ਦਫ਼ਤਰ ਦੇ ਵੱਲੋਂ ਹਜੇ ਕੋਈ ਵੀ ਇਹਦੀ ਪੁਸ਼ਟੀ ਨਹੀਂ ਕੀਤੀ ਗਈ ਕਿ ਮੁੱਖ ਮੰਤਰੀ ਭਗਵੰਤ ਮਾਨ ਉੱਥੇ ਕਿਉਂ ਨਹੀਂ ਪਹੁੰਚੇ, ਪੂਰਾ ਸ਼ਡਿਊਲ ਕੀ ਸੀ। ਇਸ ਦੇ ਬਾਬਤ ਸਰਕਾਰ ਦੇ ਵੱਲੋਂ ਤੇ ਪਾਰਟੀ ਦੇ ਵੱਲੋਂ ਚੁੱਪੀ ਧਾਰੀ ਹੋਈ ਆ। ਪਰ ਜਿਵੇਂ ਹਰਭਜਨ ਸਿੰਘ ਈਟੀਓ ਕੋਈ ਤਸਵੀਰਾਂ ਨੂੰ ਆਪਣੇ ਫੇਸਬੁੱਕ ਹੈਂਡਲ ਦੇ ਉੱਪਰ ਸਾਂਝਾ ਕਰਦੇ ਨੇ, ਇਤਫਾਕ ਦੀ ਗੱਲ ਮੰਨ ਲਓ ਜਾਂ ਬੜੀ ਹੈਰਾਨੀ ਦੀ ਗੱਲ ਇਹ ਹੈ ਕਿ ਜੋ ਆਪਣੇ ਹਰ ਨਿੱਕੇ ਨਿੱਕੇ ਪ੍ਰੋਗਰਾਮ ਦੀ ਉਹ ਤਸਵੀਰ ਆਮ ਆਦਮੀ ਪਾਰਟੀ ਆਪਣੇ ਸੋਸ਼ਲ ਮੀਡੀਆ ਹੈਂਡਲਾਂ ਦੇ ਉੱਪਰ ਸਾਂਝਾ ਕਰਦੀ ਹੁੰਦੀ ਆ, ਉਸਨੇ ਇਸ ਰੱਖੜ ਪੁੰਨਿਆ ਵਾਲੀ ਰੈਲੀ ਜਾਂ ਫਿਰ ਰਾਜ ਪੱਧਰੀ ਸਮਾਗਮ ਦੀ ਇੱਕ ਤਸਵੀਰ ਤੱਕ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਸਾਂਝੀ ਨਹੀਂ ਕੀਤੀ ਗਈ। ਤਾਂ ਫਿਰ ਸਵਾਲ ਇਹੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਨਾ ਪਹੁੰਚਣ ਦਾ ਕਾਰਨ ਇਹ ਹੈ ਕਿ ਜੋ ਉੱਥੇ ਕੁਰਸੀਆਂ ਖਾਲੀ ਰਹਿ ਗਈਆਂ। ਇਹ ਪੂਰਾ ਰੌਲਾ ਪੈ ਰਿਹਾ ਹੈ ਤਰਨਤਾਰਨ ਤੇ ਪੂਰੇ ਪੰਜਾਬ ਦੇ ਵਿੱਚ। ਜਿਵੇਂ ਮੁੱਖ ਮੰਤਰੀ ਭਗਵੰਤ ਮਾਨ ਉੱਥੇ ਨਹੀਂ ਪਹੁੰਚਦੇ ਜਾਂ ਉਹਨਾਂ ਦਾ ਪਹੁੰਚਣਾ ਰੱਦ ਕੀਤਾ ਜਾਂਦਾ ਹੈ, ਤਾਂ ਉਸ ਤੋਂ ਬਾਅਦ ਹਰਭਜਨ ਸਿੰਘ ਈਟੀਓ ਨੂੰ ਮੁੱਖ ਮਹਿਮਾਨ ਬਣਾ ਕੇ ਹੀ ਪ੍ਰੋਗਰਾਮ ਚੱਲਦਾ ਕੀਤਾ ਜਾਂਦਾ ਹੈ। ਪਰ ਜਿਵੇਂ ਉਹ ਤਸਵੀਰਾਂ ਆਪਣੇ ਫੇਸਬੁੱਕ ਦੇ ਉੱਪਰ ਸਾਂਝੀਆਂ ਕਰਦੇ ਨੇ ਤਾਂ ਨਜ਼ਰ ਆ ਰਿਹਾ ਹੈ ਕਿ ਸਾਹਮਣੇ ਪੰਡਾਲ ਦੇ ਵਿੱਚ ਸੱਜੇ ਹੱਥ ਕਾਫੀ ਕੁਰਸੀਆਂ ਖਾਲੀ ਪਈਆਂ ਹੋਈਆਂ ਨੇ। ਦੋ ਹਿੱਸਿਆਂ ਦੇ ਵਿੱਚ ਪੰਡਾਲ ਵੰਡਿਆ ਹੋਇਆ ਹੈ, ਇੱਕ ਖੱਬੇ ਪਾਸੇ, ਇੱਕ ਸੱਜੇ ਪਾਸੇ ਤੇ ਵਿਚਾਲੇ ਆਉਣ ਜਾਣ ਦਾ ਇੱਕ ਰਸਤਾ ਹੈ। ਖੱਬੇ ਪਾਸੇ ਤਾਂ ਕੁਰਸੀਆਂ ਦੇ ਉੱਪਰ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਕਿ ਆਮ ਆਦਮੀ ਪਾਰਟੀ ਦੇ ਵਰਕਰ ਜਾਂ ਫਿਰ ਪੰਜਾਬ ਦੇ ਲੋਕ ਬੈਠੇ ਹੋਏ ਨੇ, ਪਰ ਦੂਸਰੇ ਪਾਸੇ ਕੁਝ ਕੁ ਲੋਕ ਹੀ ਬੈਠੇ ਹੋਏ ਨੇ। ਦੋ ਤਿੰਨ ਜਾਂ ਤਕਰੀਬਨ ਪੰਜ ਲਾਈਨਾਂ ਤੋਂ ਬਾਅਦ ਪਿੱਛੇ ਵੱਡੀ ਗਿਣਤੀ ਦੇ ਵਿੱਚ ਕੁਰਸੀਆਂ ਖਾਲੀ ਪਈਆਂ ਹੋਈਆਂ ਨੇ। ਇਹ ਤਸਵੀਰਾਂ ਹਰਭਜਨ ਸਿੰਘ ਈਟੀਓ ਦੇ ਵੱਲੋਂ ਆਪਣੇ ਫੇਸਬੁੱਕ ਅਕਾਊਂਟ ਦੇ ਉੱਪਰ ਸਾਂਝੀਆਂ ਕੀਤੀਆਂ ਗਈਆਂ ਨੇ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਉਹਨਾਂ ਨੇ ਹੁਣੇ ਇੱਕ ਤਸਵੀਰ ਦੇ ਵਿੱਚੋਂ ਹਟਾ ਦਿੱਤੀ, ਪੂਰਾ ਪੰਡਾਲ ਨਜ਼ਰ ਆ ਰਿਹਾ ਸੀ। ਇੱਕ ਤਸਵੀਰ ਹਜੇ ਵੀ ਹੈਗੀ ਵਿੱਚੋਂ ਨਜ਼ਰ ਆ ਰਿਹਾ ਹੈ ਕਿ ਉਹ ਮਗਰ ਝਾਕ ਕੇ ਤਸਵੀਰ ਕਰਵਾ ਰਹੇ ਨੇ। ਜੋ ਕੁਲਦੀਪ ਸਿੰਘ ਧਾਲੀਵਾਲ ਨੇ, ਉਹ ਵੀ ਉੱਥੇ ਸ਼ਾਮਲ ਹੁੰਦੇ ਨੇ ਪ੍ਰੋਗਰਾਮ ਦੇ ਵਿੱਚ। ਉਹ ਪੰਡਾਲ ਦੇ ਇੱਕ ਪਾਸੇ, ਯਾਨੀ ਕਿ ਸੱਜੇ ਪਾਸੇ ਨੂੰ ਕੱਟ ਕੇ ਫੋਟੋ ਦਾ ਕ੍ਰੌਪ ਕਰਕੇ ਹੀ ਅੱਧਾ ਹਿੱਸਾ ਸਾਂਝਾ ਕਰਦੇ ਨੇ। ਤਾਂ ਹੁਣ ਪੂਰਾ ਰੌਲਾ ਪੈ ਰਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਤਰਨਤਾਰਨ ਦੇ ਲੋਕ ਸੁਣਨ ਦੇ ਲਈ ਨਹੀਂ ਪਹੁੰਚੇ। ਦੂਸਰੇ ਪਾਸੇ ਆਮ ਆਦਮੀ ਪਾਰਟੀ ਦਾਅਵਾ ਕਰ ਰਹੀ ਹੈ ਕਿ ਅਸੀਂ ਤਰਨਤਾਰਨ ਦੀ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਹਾਸਲ ਕਰਕੇ ਬਾਹਰ ਆਵਾਂਗੇ ਜਾਂ ਫਿਰ ਅਸੀਂ ਜਿੱਤ ਕੇ ਸਾਹਮਣੇ ਆਵਾਂਗੇ। ਦੂਸਰੇ ਪਾਸੇ ਬਾਕੀ ਸਿਆਸੀ ਧਿਰਾਂ ਦੇ ਵੱਲੋਂ ਇਕੱਠ ਕੀਤਾ ਗਿਆ, ਉਹਨਾਂ ਦੇ ਪਾਰਟੀ ਪ੍ਰਧਾਨ ਵੀ ਪਹੁੰਚੇ, ਪਰ ਆਮ ਆਦਮੀ ਪਾਰਟੀ ਦਾ ਪ੍ਰਧਾਨ ਕਿਉਂ ਨਹੀਂ ਪਹੁੰਚਿਆ? ਇਹ ਵੀ ਸਵਾਲ ਚਰਚਾ ਦੇ ਵਿੱਚ ਹੈ ਕਿ ਅਮਨ ਅਰੋੜਾ ਦੇ ਵੱਲੋਂ ਵੀ ਇਸ ਰਾਜ ਪੱਧਰੀ ਸਮਾਗਮ ਤੋਂ ਦੂਰੀ ਕਿਉਂ ਬਣਾਈ ਗਈ? ਆਮ ਆਦਮੀ ਪਾਰਟੀ ਦੇ ਜੋ ਹੈਂਡਲ ਨੇ, ਉਹਨਾਂ ਦੇ ਜੋ ਸੋਸ਼ਲ ਮੀਡੀਆ ਅਕਾਊਂਟ ਨੇ, ਉਹਨਾਂ ਨੇ ਵੀ ਇਸ ਪੂਰੀ ਰੈਲੀ ਨੂੰ ਅਣਦੇਖਿਆ ਕਿਉਂ ਕਰ, ਜਦੋਂ ਕਿ ਉੱਥੇ ਆਮ ਆਦਮੀ ਪਾਰਟੀ ਦੇ ਕੈਮਰੇ ਲੱਗੇ ਹੋਏ ਸੀ ਜਾਂ ਪੰਜਾਬ ਸਰਕਾਰ ਨੇ ਆਪਣਾ ਲਾਈਵ ਦਾ ਪੂਰਾ ਪ੍ਰਬੰਧ ਵੀ ਕੀਤਾ ਹੋਇਆ ਸੀ। ਹੁਣ ਇਹ ਤਾਂ ਸਰਕਾਰ ਸਾਫ਼ ਕਰ ਸਕਦੀ ਆ, ਜਾਂ ਫਿਰ ਮੁੱਖ ਮੰਤਰੀ ਦਫ਼ਤਰ ਹੀ ਸਾਫ਼ ਕਰ ਸਕਦਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਮ ਹੇਠ ਇਸ਼ਤਿਹਾਰ ਛਾਪ ਕੇ ਮੁੱਖ ਮੰਤਰੀ ਭਗਵੰਤ ਮਾਨ ਉੱਥੇ ਕਿਉਂ ਨਹੀਂ ਪਹੁੰਚੇ, ਜਦੋਂ ਕਿ ਉਹਨਾਂ ਦਾ ਜੋ ਤਸਵੀਰ ਆ ਉਹ ਸਟੇਜ ਦੇ ਮਗਰ ਲੱਗੀ ਹੋਈ ਸੀ, ਇਕੱਲਿਆਂ ਦੀ ਤਸਵੀਰ ਹੀ ਉੱਥੇ ਲੱਗੀ ਹੋਈ ਸੀ, ਜਾਂ ਫਿਰ ਉਹਨਾਂ ਦੇ ਪਹੁੰਚਣ ਦਾ ਕੋਈ ਪ੍ਰੋਗਰਾਮ ਹੀ ਹੈ ਨਹੀਂ ਸੀ, ਜਾਣਬੁੱਝ ਕੇ ਉਹਨਾਂ ਨੂੰ ਵਿਰੋਧੀ ਧਿਰਾਂ ਦੇ ਵੱਲੋਂ ਬਦਨਾਮ ਕੀਤਾ ਜਾ ਰਿਹਾ ਹੈ। ਇਹ ਮੁੱਖ ਮੰਤਰੀ ਦਫ਼ਤਰ ਹੀ ਸਾਫ਼ ਕਰ ਸਕਦਾ ਹੈ। ਧੰਨਵਾਦ।